ਅੱਜ ਦਰਾਹਾ ਚੋਂ ਲੰਘਦੀ ਸਰਹੰਦ ਨਹਿਰ ਨੇੜੇ ਰੇਲਵੇ ਫਾਟਕਾਂ ਸਥਿਤੀ ਉਸ ਸਮੇਂ ਤਣਾਅਪੂਰਨ ਹੋ ਗਈ ਜਦੋਂ ਇੱਕ ਪਾਸੇ ਨਹਿਰੀ ਵਿਭਾਗ ਦੇ ਅਫਸਰ ਅਤੇ ਕਾਮੇ ਤੇ ਦੂਸਰੇ ਪਾਸੇ ਭਾਰਤੀ ਕਿਸਾਨ ਜੁਨੀਅਨ ਇਕਤਾ ਸਦੂਪੁਰ ਦੇ ਨੇਤਾ ਇੱਕ ਦੂਜੇ ਦੇ ਸਾਹਮਣੇ ਡੱਟ ਗਏ ਦੱਸਣਯੋਗ ਹੈ ਕਿ ਨਹਿਰੀ ਵਿਭਾਗ ਵੱਲੋਂ ਇਸ ਏਰੀਆ ਵਿੱਚ ਨਹਿਰ ਨੂੰ ਦੋਹਾਂ ਸਾਈਡਾਂ ਤੋਂ ਪੱਕਾ ਕਰਨ ਲਈ ਕੰਮ ਚੱਲ ਰਿਹਾ ਜਿਸ ਦਾ ਕਿ ਜੁਨੀਅਨ ਦੇ ਨੇਤਾ ਵਿਰੋਧ ਕਰਦੇ ਆ ਰਹੇ ਨੇ ਜੁਨੀਅਨ ਦੇ ਨੇਤਾਵਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਜੋ ਸਾਈਡਾਂ ਤੋਂ ਪਾਣੀ ਦਾ ਰਿਸਾਅ ਰਸਾਅ ਹੈ ਉਹ ਘਟ ਜਾਵੇਗਾ ਜਿਸ ਕਰਕੇ ਹਲਕੇ ਦੇ ਵਿੱਚ ਜੋ ਪਾਣੀ ਦਾ ਲੈਵਲ ਹੈ ਵਾਟਰ ਟੇਬਲ ਨੀਚੇ ਚਲੇ ਜਾਵੇਗਾ ਦੂਸਰੇ ਪਾਸੇ ਜਦੋਂ ਇਸ ਬਬਤ ਨਹਿਰੀ ਵਿਭਾਗ ਦੇ ਅਫਸਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਨਹਿਰ ਨੂੰ ਚੌੜਾ ਕਰ ਰਹੇ ਨੇ ਤੇ ਨਾਲ ਹੀ ਸੜਕਾਂ ਪੱਕੀਆਂ ਕਰ ਰਹੇ ਨੇ ਨਹਿਰ ਨੂੰ ਚੌੜਾ ਕਰਨ ਦੇ ਨਾਲ ਸੈਂਟਰ ਦੇ ਵਿੱਚੋਂ ਨਹਿਰ ਦਾ ਜੋ ਸਰਫਸ ਏਰੀਆ ਉਹ ਵੱਧ ਜਾਵੇਗਾ ਤੇ ਜਿਸ ਕਰਕੇ ਸੈਂਟਰ ਦੇ ਵਿੱਚੋਂ ਪਾਣੀ ਰਿਸਾਅ ਵੱਧ ਜਾਵੇਗਾ ਜਿਸ ਕਰਕੇ ਵਾਟਰ ਟੇਬਲ ਉ ਉੱਚਾ ਹੋ ਜਾਵੇਗਾ ਸ਼ਾਸਨ ਅਤੇ ਪਲੀਜ਼ ਆਪਸਰ ਮੌਕੇ ਤੇ ਪਹੁੰਚ ਗਏ ਇਸ ਮੌਕੇ ਤਸਦੀਦ ਪਰ ਫਾਇਲ ਅਤੇ ਐਸ ਐਚਓ ਦਰਾਹ ਵੱਲੋਂ ਦੋਹਾਂ ਤਰ੍ਹਾਂ ਨੂੰ ਸ਼ਾਂਤ ਕਰ ਦਿੱਤਾ ਗਿਆ ਅਤੇ ਗਲਤ ਰਾਹੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਆਹ ਸੁਣਦੇ ਹਾਂ ਕਿ ਇਸ ਮਸਲੇ ਦੇ ਉੱਪਰ ਦੋਹਾਂ ਤਰ੍ਹਾਂ ਦਾ ਕੀ ਕਹਿਣਾ ਹੈ ਅੱਜ ਮੈਂ ਇੱਕ ਦੋਹਾਂ ਮੇਰੀ ਮੇਰੀ ਮੈਂ ਗੱਲ ਕਰ ਰਿਹਾ ਮੇਰੀ ਠੀਕ ਹੈ ਤੁਸੀਂ ਅੱਜ ਇੱਥੇ ਦਾ ਕਰਨ ਆਏ ਹੋ ਸਾਨੂੰ ਹੀ ਪਤਾ ਇੱਥੇ ਦਾ ਕੋਈ ਕਰਨ ਆਇਆ ਹੋਮ ਹੋਵੇ ਇਹ ਤੁਸੀਂ ਨਾ ਇੱਕ ਲੋਕਾਂ ਨੂੰ ਸਿਰਫ ਚੁੰਬੜ ਲਾ ਕੇ ਦੇਖ ਰਹੇ ਹੋ ਉੱਠ ਲੈਣੇ ਕਿ ਜਾਗਦੇ ਨੇ ਕਿ ਨਹੀਂ ਜਾਗਦੇ ਪਰ ਅਸੀਂ ਵੀਰੇ ਸੁੱਤੇ ਨਹੀਂ ਹਾਂਗੇ ਅਸੀਂ ਜਾਗਦੇ ਹਾਂ ਅਸੀਂ ਆਪਣੇ ਜਵਾਕਾਂ ਦਾ ਘੁਟ ਬਿਲਕੁਲ ਖਤਮ ਨਹੀਂ ਹੋਣ ਦਵਾਂਗੇ ਠੀਕ ਹੈ ਤਸਿਲਦਾਰ ਸਾਹਿਬ ਬੈਠੇ ਨੇ ਥੋੜੇ ਥੋੜੇ ਐਸੇ ਸਾਹਿਬ ਖੜੇ ਨੇ ਸਾਨੂੰ ਜਿਸ ਤਰ੍ਹਾਂ ਤੁਸੀਂ ਕਰਨਾ ਚਾਹੁੰਦੇ ਹੋ ਕਰ ਲਓ ਪਰ ਜਿੰਨਾ ਚਿਰ ਅਸੀਂ ਜੁਨੇ ਆ ਉਹਨਾਂ ਜਿਹੜੇ ਅਸੀਂ ਆਪਣੇ ਜੁਆਕਰ ਨੂੰ ਬਿਲਕੁਲ ਨਹੀਂ ਉਹਨਾਂ ਦਾ ਗਾਣੀ ਮਰਨ ਦਵਾਂਗੇ ਅਸੀਂ ਇਹ ਚੀਜ਼ ਚੀਜ਼ ਬਿਲਕੁਲ ਪੱਕੀਆਂ ਹੋਣ ਦਾ ਬਾਅਦ ਆੜਿਆਂ ਸਰਹੰਦਕ ਨਾਲ ਦੇ ਉੱਪਰ ਜਿੱਥੇ ਕਿ ਨਹਿਰੀ ਵਿਭਾਗ ਵੱਲੋਂ ਨਹਿਰ ਦੀ ਪਟਾਈ ਕੀਤੀ ਜਾ ਰਹੀ ਹੈ ਇਸ ਮਕਸਦ ਲਈ ਪਟਾਈ ਕੀਤੀ ਜਾ ਰਹੀ ਹੈ ਕਿ ਨਹਿਰ ਜੋ ਹੈ ਪੱਕੀ ਕੀਤੀ ਜਾਣੀ ਹੈ ਜਿਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੇ ਨੇਤਾ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਉਹਨਾਂ ਦਾ ਕੀ ਕਹਿਣਾ ਇਸ ਮਸਲੇ ਦੇ ਉੱਪਰ ਕਿਉਂ ਵਿਰੋਧ ਕਰ ਰਹੇ ਨੇ ਉਹ ਉਹਨਾਂ ਦਾ ਕਰਨੇ ਗੱਲਬਾਤ ਹਾਂਜੀ ਪ੍ਰਧਾਨ ਜੀ ਕਿਨਾਂ ਜੀ ਤੁਹਾਡਾ ਮੈਂ ਗੁਰਜੀਤ ਸਿੰਘ ਬਲਾਕ ਪ੍ਰਧਾਨ ਦਰਾਹ ਭਾਰਤੀ ਕਿਸਾਨ ਯੂਨੀਅਨ ਇੱਕ ਤਾਂ ਸਿੱਧੂਪੁਰ ਜੀ ਹਾਂਜੀ ਅ ਕਿਸ ਗੱਲ ਦਾ ਵਿਰੋਧ ਹੋ ਰਿਹਾ ਜੀ ਗੱਲ ਜੀ ਜਿਹੜੇ ਤੁਸੀਂ ਦੇਖ ਹੀ ਰਹੇ ਹੋ ਆਪਣੇ ਨਹਿਰ ਦੇ ਉੱਪਰ ਜਿਹੜੇ ਸਾਹਮਣੇ ਮਸ਼ੀਨਾਂ ਚੱਲ ਰਹੀਆਂ ਨੇ ਇਹ ਨਹਿਰ ਨੂੰ ਪੱਕੀ ਕਰਨ ਜਾ ਰਹੇ ਨੇ ਔਰ ਆਲੇ ਦੁਆਲੇ ਦੇ तकरीबन ਸਾਨੂੰ 78 ਪਿੰਡਾਂ ਨੇ ਮਤਾ ਪਾ ਕੇ ਦਿੱਤਾ ਆ ਜੇ ਕੱਲ ਸਾਡੀ ਮੀਟਿੰਗ ਹੋਈ ਉਸ ਤੇ 78 ਪਿੰਡਾਂ ਦੇ ਬੰਦੇ ਪਹੁੰਚੇ ਸੀ ਉਹਨਾਂ ਨੇ ਸਾਨੂੰ ਕਿਹਾ ਵੀ ਨਾਲ ਦਰਾਹਾ ਸ਼ਹਿਰ ਹੈ ਇਹ ਸ਼ਹਿਰ ਦੇ ਨੁਮਾਇੰਦਿਆਂ ਨੇ ਵੀ ਸਾਨੂੰ ਕਿਹਾ ਵੀ ਅਸੀਂ ਇਹ ਨਹਿਰ ਨਹੀਂ ਪੱਕੀ ਹੋਣ ਦੇਣੀ ਔਰ ਕੱਲੇ-ਕੱਲੇ ਵਾਸੀ ਦੀ ਇਹੀ ਆਵਾਜ਼ ਹੈ ਵੀ ਆਪਣਾ ਅਸੀਂ ਇਸ ਨਹਿਰ ਨੂੰ ਪੱਕਾ ਨਹੀਂ ਹੋਣ ਦਿੱਤਾ ਜੇ ਦਵਾਂਗੇ ਜੇ ਇਹ ਨਹਿਰ ਪੱਕੀ ਹੁੰਦੀ ਹੈ ਤਾਂ ਸਾਡਾ ਜਿਹੜਾ ਪਾਣੀ ਦਾ ਗਰਾਊਂਡ ਲੈਵਲ ਦਾ ਆਪਣਾ ਹੈਗਾ ਉਹ ਨੀਵਾ ਚਲੇ ਜਾਊਗਾ ਜੀ ਦੂਸਰੇ ਪਾਸੇ ਜੋ ਅਫਸਰ ਖੜੇ ਨੇ ਮਹਿਕਮੇ ਦੇ ਉਹਨਾਂ ਦਾ ਕਹਿਣਾ ਕਿ ਉਹ ਸਰਫਸ ਏਰੀਆ ਬਦਲਣਾ ਚਾਹੁੰਦੇ ਨੇ ਨਹਿਰ ਦਾ ਨਹਿਰ ਨੂੰ ਚੌੜੀ ਕਰਨਾ ਚਾਹੁੰਦੇ ਨੇ ਸਾਈਡਰ ਨੂੰ ਪੱਕੀ ਕਰਨਾ ਚਾਹੁੰਦੇ ਨੇ ਜਿਸ ਕਰਕੇ ਜੋ ਪਾਣੀ ਦਾ ਮਤਲਬ ਪਰਕੂਲੇਸ਼ਨ ਜ਼ਿਆਦਾ ਥੱਲੇ ਨੂੰ ਹੋਊਗੀ ਦੇਖੋ ਜੀ ਅਸੀਂ ਇਹਨਾਂ ਨਾਲ ਜਿਹੜੀ ਗੱਲਬਾਤ ਕੀਤੀ ਹੈ ਤੁਸੀਂ ਵਧਾਓ ਆਪਣਾ ਏਰੀਆ ਵਧਾਣਾ ਵਧਾ ਲਓ ਪਰ ਅਸੀਂ ਇਹ ਨਹਿਰ ਕੱਚੀ ਰੱਖਣੀ ਚਾਹੁੰਦੇ ਆ ਸਾਰਾ ਏਰੀਆ ਇਹ ਨਹਿਰ ਨੂੰ ਕੱਚੀ ਰੱਖਣਾ ਚਾਹੁੰਦਾ ਆ ਇਹ ਕਿਸੇ ਇੱਕ ਪਿੰਡ ਦੇ ਕਿਸੇ ਵੀ ਨੁਮਾਨਦੇ ਸਾਨੂੰ ਦੱਸ ਦੇਣ ਵੀ ਜੇ ਕੋਈ ਚਾਹੁੰਦਾ ਹੋਏ ਪਬਲਿਕ ਪ੍ਰੋਪਰਟੀ ਆ ਪਬਲਿਕ ਨਹੀਂ ਚੱਰੀ ਵੀ ਇਹਨੂੰ ਪੱਕਾ ਕੀਤਾ ਜਾਏ ਤਾਂ ਇਹ ੱਤਕੇ ਨਾਲ ਪੱਕਾ ਕਰਨੇ ਜਾ ਰਹੇ ਨੇ ਅਸੀਂ ਸਾਨੂੰ ਪਤਾ ਵੀ ਜੇ ਇਹ ਨਹਿਰਾਂ ਪੱਕੀਆਂ ਹੋ ਗਈਆਂ ਇਹਦੀਆਂ ਸਾਈਡਾਂ ਪੱਕੀਆਂ ਹੋ ਗਈਆਂ ਤੇ ਜਿਹੜਾ ਜੋ ਅੱਜ ਤੱਕ ਕਰੀਆਂ ਸਾਈਡਾਂ ਕਹਿ ਰਹੇ ਨੇ ਪਰ ਜੋ ਸਾਡੇ ਕੋਲ ਰਿਪੋਰਟਾਂ ਨੇ ਥੱਲੇ ਪੱਕੀ ਹੋਣ ਜਾ ਰਹੀ ਆ ਅੱਛਾ ਜੀ ਇਹ ਸਾਈਡਾਂ ਹੀ ਪੱਕੀਆਂ ਕਰਦੇ ਨੇ ਅਸੀਂ ਤੁਹਾਨੂੰ ਅਸੀਂ ਘੱਟੋ ਘੱਟ ਜ਼ਿਆਦਾ ਨਹੀਂ ਹਜ਼ਾਰਾਂ ਐਗਜ਼ੈਂਪਲ ਆ ਜੀ ਦੇ ਦਾਂਗੇ ਜਿੱਥੇ ਸਾਈਡਾਂ ਪੱਕੀਆਂ ਹੋਈਆਂ ਔਰ ਉੱਥੇ ਅੱਜ 5 7 7 10 ਸਾਲਾਂ ਦੇ ਵਿੱਚ ਜਿਹੜਾ ਉੱਥੋਂ ਦਾ ਵਾਟਰ ਲੈਵਲ ਹੈਗਾ ਆ ਪਹਿਲਾਂ ਨਾਲੋਂ ਤਕਰੀਬਨ 50 ਤੋਂ 70 ਫੁੱਟ ਥੱਲੇ ਚ ਆ ਚੁੱਕਿਆ ਆ ਇਹ ਜੇ ਜੋ ਇੱਥੇ ਆ ਕੇ ਤਰਕ ਦੇ ਰਹੇ ਨੇ ਇਹ ਪਾਣੀ ਨਹੀਂ ਥੱਲੇ ਜਾਊਗਾ ਤਾਂ ਆਪਣਾ ਥੱਲਾ ਸਾਡਾ ਪੱਕਾ ਆ ਥੱਲੇ ਤੁਸੀਂ ਦੇਖੋ ਕਿੰਨਾ ਕ ਤਾਂ ਪੱਥਰ ਪਿਆ ਹੋਇਆ ਹਾਂਜੀ ਤਕਰੀਬਨ ਜਦੋਂ ਪਹਾੜਾਂ 'ਚ بارش ਪੈਂਦੀ ਆ ਉਦੋਂ ਗਾਰ ਇੱਥੇ ਆ ਕੇ ਜੰਮ ਜਾਂਦੀ ਹੈ ਜਦੋਂ ਗਾਰ ਜੰਮ ਗਈ ਅਸੀਂ ਆਪਣੇ ਖੇਤਾਂ ਜਿਹੜੇ ਤਰਕ ਦੇ ਨੇ ਬੇਬੁਨਿਆ ਤਰਕ ਨੇ ਕੋਈ ਤਰ ਇਹਨਾਂ ਦੇ ਉੱਪਰ ਕੋਈ ਅਮਲ ਕਰਨ ਵਾਲੀ ਗੱਲਬਾਤ ਨਹੀਂ ਜੇ ਅਸੀਂ ਇਹਨਾਂ ਨੂੰ ਸਿਰਫ ਇੱਕੋ ਹੀ ਪੁਆਇੰਟ ਦੀ ਕਰਨੇ ਤੁਸੀਂ ਨਹਿਰ ਚੌੜੀ ਕਰਨੀਆਂ ਕਰੋ ਇਹਨੂੰ ਡੂੰਗੀ ਕਰ ਲੋ ਜੇ ਇਹਨਾਂ ਨੂੰ ਵਾਟਰ ਲੈਵਲ ਵਧਾਣਾ ਇਹਨੂੰ ਡੂੰਗੀ ਕਰ ਲੋ ਬਿਲਕੁਲ ਤੁਸੀਂ ਚੌੜਾ ਕਰਨੀ ਵੀ ਇਹਨੂੰ ਡੂੰਗੀ ਕਰੋ ਜਿੰਨਾ ਮਰਜ਼ੀ ਪਾਣੀ ਅੱਗੇ ਲੈ ਜਾਓ ਹਾਂਜੀ ਉਧਰਲੇ ਪਾਸੇ ਇਹਨੂੰ ਨਹੀਂ ਜਾਂਦੇ ਨਹੀਂ ਜੇ ਇਹਨਾਂ ਸੈਟਾਪ ਪੱਕੀਆਂ ਕਰਨੀਆਂ ਸੀ ਆਹ ਕਰਨਾ ਉਹ ਕਰਨਾ ਹੈ ਬਸ ਲੌਲੀ ਪੌਪ ਦੇ ਰਹੇ ਨੇ ਉਸ ਤੋਂ ਉੱਪਰ ਕੁਝ ਨਹੀਂ ਹੈਗਾ ਜੀ ਕਿੰਨੇ ਮਤਲਬ ਏਰੀਆ ਦੀ ਨਹਿਰ ਪੱਕੀ ਕਰਨ ਜਾ ਰਹੇ ਨੇ ਜੀ ਇੰਨਾ ਮੁਤਾਬਕ ਤਾਂ ਜੀ ਰਾਮਪੁਰ ਪੁਲ ਤੱਕ ਹੈ ਪਰ ਜੋ ਸਾਡੇ ਕੋਲ ਰਿਪੋਰਟ ਹੈ ਸਿਰੇ ਤੱਕ ਰੋਪੜ ਤੱਕ ਹੋਣ ਜਾ ਰਹੀ ਹੈ ਅੱਛਾ ਜੀ ਔਰ ਸਾਰੇ ਪਿੰਡ ਵਾਲੇ ਦੁਆਲੇ ਦੇ ਜਿੰਨੇ ਵੀ ਪਿੰਡ ਹੈਗੇ ਨੇ ਤਕਰੀਬਨ 5-7 ਕਿਲੋ 10 ਕਿਲੋਮੀਟਰ ਏਰੀਆ ਦੇ ਵਿੱਚ ਜਿੰਨੇ ਪਿੰਡ ਪੈਂਦੇ ਨੇ ਸਾਰਿਆਂ ਦੇ ਇੱਥੇ ਵੀ ਆਪਣਾ ਪਿੰਡ ਆਪਣਾ ਨਾਗਰਿਕ ਖੜੇ ਨੇ ਸਾਰੇ ਇਸ ਗੱਲ ਦਾ ਵਿਰੋਧ ਕਰ ਰਹੇ ਨੇ ਵੀ ਅਸੀਂ ਇਸ ਨੂੰ ਬਿਲਕੁਲ ਹੀ ਪੱਕਾ ਨਹੀਂ ਹੁੰਦਾਂਗੇ ਤੁਸੀਂ ਇਸ ਗੱਲ ਜਕੀਨ ਆ ਤੁਹਾਨੂੰ ਵੀ ਇਹਦਾ ਬਟਰ ਟੇਬਲ ਜੋ ਆਪਣੇ ਏਰੀਆ ਦਾ ਉਹ ਨੀਚੇ ਜਾਵੇਗਾ ਬਿਲਕੁਲ ਜੀ ਬਿਲਕੁਲ ਇਹ ਨੀਚੇ ਜਾਊਗਾ ਔਰ ਜਿਹੜੇ ਆਪਣਾ ਗਰੀਬ ਪਰਿਵਾਰ ਨੇ ਜਿਨ੍ਹਾਂ ਦੀਆਂ ਤਨਖਾਹਾਂ ਵੀ 8 8 10 10 ਹਜ਼ਾਰ ਨੇ ਉਹ ਵਿਚਾਰੇ ਦੁਆਰਾ ਕਿੱਥੋਂ ਦੋ ਦੋ ਤਿੰਨ ਤਿੰਨ ਸੌ ਫੋਟੋ ਡੂੰਘੇ ਡੂੰਘੇ ਬੋਰ ਕਰਾ ਲੈਣਗੇ ਸਮਰਸੀ ਬਲ ਮੋਟਰਾਂ ਕਿੱਥੋਂ ਪੌੜੇ ਨੇ ਲੱਖ ਰੁਪਏ ਕਿੱਥੋਂ ਲੈ ਕੇ 10000 ਤਨਖਾਹ ਵਾਲਾ 8000 ਤਨਖਾਹ ਵਾਲਾ ਉਹ ਲੱਖ ਰੁਪਏ ਕਿੱਥੋਂ ਲੈ ਕੇ ਆਊਗਾ ਇਹ ਗਰੀਬ ਨੂੰ ਮਾਰਨ ਤੇ ਤੁਲੀਆਂ ਹੋਈਆਂ ਆ ਸਰਕਾਰਾਂ ਨੇ ਔਰ ਇਹ ਪੂਰਨ ਰੂਪ ਦੇ ਵਿੱਚ ਧੱਕਾ ਕਰ ਰਹੀਆਂ ਲੋਕਾਂ ਨਾਲ ਜੇ ਲੋਕ ਹੀ ਨਹੀਂ ਚਾਹੁੰਦੇ ਮੈਂ ਤੁਹਾਨੂੰ ਪਹਿਲਾਂ ਤੋਂ ਲੋਕਾਂ ਦੀ ਆਵਾ ਦੇ ਤੱਕ ਇਹਨਾਂ ਦੇ ਚੀਜ਼ਾਂ ਪੱਕੀਆਂ ਕਰਨਾ ਚਾਹੁੰਦੀਆਂ ਨੇ ਕਿਉਂਕਿ ਇਹ ਆਪਣੇ ਜਿਹੜੇ ਇਹਨਾਂ ਦੇ ਆਪਣੇ ਵੱਡੇ ਵੱਡੇ ਫਾਰਮ ਨੇ ਉਹਨਾਂ ਦੇ ਵਿੱਚ ਪਾਣੀ ਪਹੁੰਚਾਉਣਾ ਚਾਹੁੰਦੇ ਨੇ ਆਮ ਲੋਕਾਂ ਦਾ ਕਿਹਨਾਂ ਨੂੰ ਕੋਈ ਮਤਲਬ ਨਹੀਂ ਤੁਸੀਂ ਹੁਣ ਮਤਲਬ 2 ਘੰਟੇ ਤੋਂ ਲਗਾਤਾਰ ਗੱਲਬਾਤ ਕਰ ਰਹੇ ਹੋ ਲੱਗਦਾ ਕਿ ਗੱਲਬਾਤ ਕਿਸੇਰੇ ਚੜੂਗੀ ਆਪ ਤਾਂ ਤੁਹਾਡੀ ਗੱਲ ਮੰਨਣੀ ਹੈ ਕੋਈ ਦੇਖੋ ਜੀ ਅਸੀਂ ਇਹਨਾਂ ਨੂੰ ਇੱਕੋ ਹੀ ਗੱਲ ਕਹੀ ਹੈ ਵੀ ਅਸੀਂ ਇਹਨਾਂ ਨਾਲ ਫੇਰ ਗੱਲ ਕਰਾਂਗੇ ਜੇ ਪਹਿਲਾਂ ਕੰਮ ਬੰਦ ਕਰਾਉਣਗੇ ਜੇ ਕੰਮ ਬੰਦ ਕਰਾਉਂਦੇ ਨੇ ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਨਹੀਂ ਤਾਂ ਅਸੀਂ ਇਹਨਾਂ ਨਾਲ ਕੋਈ ਗੱਲਬਾਤ ਵੀ ਨਹੀਂ ਕਰਾਂਗੇ ਅਸੀਂ ਫਿਰ ਆਪਣੀ ਮ ਅਗਲਾ ਐਕਸ਼ਨ ਮਤਲਬ ਤੁਹਾਡਾ ਤੁਸੀਂ ਖੁਦ ਕੰਮ ਬੰਦ ਕਰਵਾਉਂਗੇ ਤੁਸੀਂ ਫਿਰ ਉਹ ਜਿਸ ਤਰ੍ਹਾਂ ਹੀ ਸਾਡੇ ਹਾਈ ਕਮਾਂਡ ਦਾ ਸਾਨੂੰ ਆਪਣਾ ਉੱਪਰੋਂ ਡਿਸੀਜਨ ਆਊਗਾ ਉਸ ਤਰ੍ਹਾਂ ਸੀ ਕਰਾਂਗੇ ਠੀਕ ਹੈ ਹਾਂਜੀ ਅ ਹਾਂਜੀ ਭਰਾ ਜੀ ਆਪਣਾ ਕੀ ਨਾਮ ਤੇ ਕੀ ਡੈਜ਼ਿਗਨੇਸ਼ਨ ਹੈ ਮੈਂ ਦਮਨਦੀਪ ਸਿੰਘ ਐਕਸੀਨ ਕਨਾਲ ਰੋਪੜ ਹੈਡਵਰਕਸ ਜਿਸ ਤਰ੍ਹਾਂ ਕਿ ਅੱਜ ਇੱਥੇ ਕਿਸਾਨ ਜੂਨੀਅਰ ਇਕੱਠੀਆਂ ਹੋਈਆਂ ਨੇ ਤੇ ਉਹਨਾਂ ਇਸ ਗੱਲ ਦੀ ਆਪੋਜ਼ ਕਰ ਰਹੇ ਨੇ ਕਿ ਜੋ ਨਹਿਰਾਂ ਪੱਕੀ ਕੀਤੀ ਜਾ ਰਹੀ ਹੈ ਇਸ ਨਾਲ ਜੋ ਏਰੀਆ ਦੇ ਵਿੱਚ ਪਰਕੂਲੇਸ਼ਨ ਆਫ ਵਾਟਰ ਘਟ ਜੂਗੀ ਇਹਦੇ ਬਾਰੇ ਤੁਹਾਡੇ ਟੈਕਨੀਕਲੀ ਕੀ ਵਿਚਾਰ ਨੇ ਦੇਖੋ ਜੀ ਇੱਕ ਤਾਂ ਇਹਦੇ ਵਿੱਚ ਦੋ ਫੈਕਟਰ ਕੰਮ ਕਰਦੇ ਆ ਇੱਕ ਤਾਂ ਕੰਟੈਕਟ ਏਰੀਆ ਜਿਹੜਾ ਪਾਣੀ ਦਾ ਹੈ ਕੰਟੈਕਟ ਏਰੀਆ ਵੀ ਇੱਥੇ ਵੱਧ ਰਿਹਾ ਕਿਉਂਕਿ ਇਹਦੀ ਬੈਡ ਵਿਡਥ ਆ ਜਿਹੜੀ ਨਹਿਰ ਦੀ ਉਹ ਵੀ ਵੱਧ ਰਹੀ ਹੈ ਇਹਦੇ ਨਾਲ ਨਹਿਰਾਂ ਦਾ ਦੋ ਨਹਿਰਾਂ ਜੋ ਸਿੱਧਾ ਜਿਵੇਂ 3000 ਕਿਊਸਿਕ ਪਾਣੀ ਵਧ ਜਾਣਾ ਹੈ ਜਿੱਦਾਂ ਲੁਧਿਆਣੇ ਵਾਲੀ ਨਹਿਰ ਉਹ ਜੀ ਦੋ ਨਹਿਰਾਂ ਦਾ ਵਿੱਚ ਪਾਣੀ ਐਡ ਜਾਣਾ ਤੇ ਪਲੱਸ ਪਾਣੀ ਦਾ ਜਿਹੜਾ ਗੂਜਲ ਲੋਡ ਹੈ ਉਹ ਵੀ ਇਹਦੇ ਤੇ ਵੱਧ ਜਾਣਾ ਇਹਦੇ ਨਾਲ ਦੋਨੋਂ ਫੈਕਟਰ ਜਿਹੜੇ ਆ ਬੈਨੀਫੀਸ਼ੀਅਲ ਆ ਰੀ ਘਟਣੀ ਨਹੀਂ ਹੈਗੀ ਇਹਦੇ ਨਾਲ ਜੀ ਜਿਸ ਤਰ੍ਹਾਂ ਇਹਦੇ ਨਾਲ ਪੂਰੇ ਪੰਜਾਬ ਦੇ ਮਾਲਵੇ ਏਰੀਆ ਨੂੰ ਫਾਇਦਾ ਮਿਲਣਾ ਜੀ ਕਿੱਥੇ ਤੱਕ ਪਾਣੀ ਜਾਣਾ ਇਹਦਾ 11-12 ਜ਼ਿਲ੍ਹੇ ਹੈਗੇ ਆ ਉਹਨਾਂ ਨੂੰ ਪੂਰੇ ਨੂੰ ਫਾਇਦਾ ਹੋਣਾ ਜੀ ਤਾਂ ਇਹ ਜਿਸ ਤਰ੍ਹਾਂ ਕਿ ਹੁਣ ਕਿਸਾਨ ਜੂਨੀਅਨ ਮਤਲਬ ਇਸ ਦਾ ਵਿਰੋਧ ਕਰ ਰਹੀ ਆ ਕਿ ਤੁਸੀਂ ਹੁਣ ਕੰਮ ਨੂੰ ਜਾਰੀ ਰੱਖੋਗੇ ਜਾਂ ਬੰਦ ਕਰੋਗੇ ਦੇਖੋ ਜੀ ਅਸੀਂ ਤਾਂ ਕੰਮ ਨੂੰ ਜਾਰੀ ਹੀ ਰੱਖਣਾ ਹੈ ਅਸੀਂ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਦੁਬਾਰਾ ਇਹਦੇ ਨਾਲ ਕਰਾਂਗੇ ਰਸਤਾ ਅਸੀਂ ਦੁਬਾਰਾ ਵਿਚਾਰ ਕਰਾਂਗੇ ਨਾਲ ਹਾਂਜੀ ਪ੍ਰਧਾਨ ਜੀ ਕਿੰਨਾ ਜੀ ਆਪਣਾ ਸਵਰਨਜੀਤ ਸਿੰਘ ਪਿੰਡ ਕੁਲਾਲ ਹਾਂਜੀ ਕੁਲਰ ਸਾਹਿਬ ਜਿਸ ਤਰ੍ਹਾਂ ਕਿ ਜੋ ਥੇ ਨਹਿਰੀ ਮਾਹਮਦੇ ਅਫਸਰ ਖੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਵੀ ਸਾਈਡਾਂ ਤੋਂ ਜੋ ਨਹਿਰ ਪੱਕੀ ਕੀਤੀ ਜਾਂਦੀ ਆ ਤਾਂ ਸਿਰਫ 13% ਜਿਹੜੀ ਸੀਪੇਜ ਆ ਪਾਣੀ ਆ ਉਹ ਇਧਰੋਂ ਸਾਈਡਾਂ ਤੋਂ ਮਤਲਬ ਹੁੰਦਾ ਬਾਕੀ ਜਿਹੜਾ ਮੈਜੋਰਟੀ ਆ ਪਾਣੀ ਆ ਜਿਹੜਾ ਉਹ ਥੱਲੇੋਂ ਸੈਂਟਰ ਚੋਂ ਮਤਲਬ ਥੱਲੇ ਪਰਕੂਲੇਟ ਹੁੰਦਾ ਤੇ ਉਹਦੇ ਨਾਲ ਬੱਟਰ ਟੇਬਲ ਨੂੰ ਕੀ ਫਰਕ ਨਹੀਂ ਪਊਗਾ ਕੀ ਕਹਣਾ ਤੁਹਾਡਾ ਇਸ ਬਾਰੇ ਬੜੀ ਹਾਸੋ ਹੁਣੀ ਜੀ ਇਹਨਾਂ ਦੀ ਐਗਜ਼ਾਮਪਲ ਆ ਤੁਸੀਂ ਵੀ ਦੇਖਦੇ ਹੋ ਅਕਸਰ ਸਾਰੇ ਪਿੰਡਾਂ ਦੇ ਵਿੱਚ ਛੱਪੜ ਨੇ ਛੱਪੜਾਂ ਦਾ ਪਾਣੀ ਕਿੰਨਾ ਕਰੀ ਚਾਰਜ ਹੁੰਦਾ ਥੱਲੇ ਨਾਲੇ ਹਾਲਾਂਕਿ ਹਰ 2-3 ਸਾਲ ਬਾਅਦ ਪੰਚਾਇਤਾਂ ਛੱਪੜਾਂ ਦੀ ਖੁਦਾਈ ਦੁਆਰਾ ਕਰਾਉਂਦੀਆਂ ਨੇ ਹਾਂਜੀ ਉੱਥੇ ਰੀਚਾਰਜ ਨਹੀਂ ਹੁੰਦਾ ਪਹਿਲਾਂ ਆਗੂ ਦੱਸ ਗਏ ਨੇ ਵੀ ਅਸੀਂ ਕੱਦੂ ਕਰ ਦਿੰਨੇ ਆ ਜਦੋਂ ਕੱਦੂ ਹੋ ਗਿਆ ਫਿਰ ਉਹ ਰੀਚਾਰਜਿੰਗ ਰੁਕ ਜਾਂਦੀ ਆ ਸਾਡੇ ਖੇਤ ਦੇ ਵਿੱਚ ਵੀ ਸਿਲਟ ਜਮਾ ਹੋ ਜਾਂਦੀ ਆ ਸਿਲਟ ਜਮਾ ਇਹ ਹੁਣ ਪਹਾੜਾਂ ਤੋਂ ਬਾਹਰ ਛਾਉਣੀ ਆ ਵੈਸੇ ਵੀ ਤੁਸੀਂ ਵੜ ਜਾਓ ਇੱਥੇ ਕਹੀ ਦਾ ਟੱਕ ਮਾਰੋ ਪੱਥਰ ਨਿਕਲਣਾ ਥੱਲਿਆਂ ਇੱਥੇ ਰੀਚਾਰਜ ਨਹੀਂ ਲਾਉਣਾ ਉਹਨਾਂ ਲਗਾ ਜਿੰਨਾ ਕਿ ਛੱਡਾਂ ਤੋਂ ਰੀਚਾਰਜ ਹੋਣਾ ਹੋਊਗਾ ਬਹੁਤ ਥੋੜਾ ਜਿੰਨੇ ਅੰਕੜੇ ਇਹਨਾਂ ਇਹ ਦਿਖਾ ਰਹੇ ਨੇ ਸਾਨੂੰ ਅਸੀਂ ਵੀ ਖੇਤੀ ਕਰਨ ਵਾਲੇ ਆ ਅਸੀਂ ਖੇਤ ਦੇ ਵਿੱਚ ਖਖਾਲ ਪਾ ਲਈਏ ਖਾਲਾ ਵੱਟ ਤੋਂ ਇੱਕ ਇੱਕ ਕਰਮ ਦੂਰ ਤੱਕ ਸੇਮ ਖਾਲ ਦਾ ਦੇ ਦਿੰਦਾ ਸਾਨੂੰ ਨਜ਼ਰ ਆਉਂਦੀ ਹੁੰਦੀ ਹੈ ਬਈ ਇੱਥੇ ਤੱਕ ਪੈਰ ਨਹੀਂ ਧਰਿਆ ਜਾਂਦਾ ਹਾਂਜੀ ਇਹ ਹੁਣ ਗੱਲਾਂ ਸਾਡੇ ਕੋਲ ਪ੍ਰੈਕਟੀਕਲ ਗੱਲਾਂ ਨਾ ਇਹਨਾਂ ਕੋ ਥਿਉਰੀ ਆ ਇਹ ਥਿਉਰੀ ਤੇ ਚੱਲਦੇ ਨੇ ਦੂਸਰਾ ਇਹਨਾਂ ਨੇ ਇਹਨਾਂ ਦਾ ਕਹਿਣਾ ਕਿ ਵੀ ਜੋ ਪਾਣੀ ਆ ਪੰਜਾਬ ਦਾ ਇਹ ਵਾਟਰ ਕੈਪੈਸਿਟੀ ਵਧਾਉਣਾ ਚਾਹੁੰਦੇ ਨੇ ਵੀ ਕੀ ਕਿਸਾਨ ਆ ਕੋਈ ਚਾਹੁੰਦੇ ਨੇ ਕਿ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਜਾਵੇ ਦੇਖੋ ਰਾਜਸਥਾਨ ਦੀ ਤਾਂ ਗੱਲ ਦੂਰ ਆ ਮੈਂ ਤੁਹਾਨੂੰ ਇੱਥੇ ਠੰਡੇ ਪਿੰਡ ਦੇ ਨਾਲ ਕਸੈਫਲ ਆ ਉੱਥੋਂ ਇਹਨਾਂ ਨੇ ਜਦੋਂ ਸਾਡਾ ਦਿੱਲੀ ਸੰਘਰਸ਼ ਚੱਲਦਾ ਸੀ ਇੱਕ ਉੱਥੋਂ ਸੁਆ ਸੀ ਕੱਸੀ ਕਹਿ ਦੇਣਾ ਜਿਹਨੂੰ ਉਹ ਜਾਂਦਾ ਸੀ ਆਪਣੇ ਬੁੱਢੇ ਨਾਲੇ ਤੱਕ ਠੀਕ ਹੈ ਜੀ ਉਹਨੂੰ ਹੋਰ ਚੌੜਾ ਕਰਕੇ 6 600 ਕਰੋੜ ਦਾ ਪ੍ਰੋਜੈਕਟ ਸੀ ਉਹ ਹਾਂਜੀ 600 ਕਰੋੜ ਵੀ ਸਾਡਾ ਖਰਚਿਆ ਉੱਥੋਂ ਉਹਦੇ ਵਿੱਚ 200 ਕਿਊਸਕ ਫੁੱਟ ਪਾਣੀ 200 ਕਿਊਸਕ ਫੁੱਟ ਘੱਟ ਫੁੱਟ ਪਾਣੀ ਘੱਟ ਨਹੀਂ ਹੁੰਦਾ ਬਿਲਕੁਲ ਉਹ ਗੰਦੇ ਨਾਲੇ ਦਾ ਜਿਹੜਾ ਕਿ ਸਾਲਾ ਬੁੱਢਾ ਤੇ ਸਾਡਾ ਬੁੱਢਾ ਦਰਿਆ ਸੀ ਗੰਦੇ ਨਾਲ ਉਹਨੂੰ ਗੰਦਾ ਪਾਣੀ ਨੂੰ ਅੱਗੇ ਧੱਪਣ ਲਈ 200 ਕਿਊਸਕ ਫੁੱਟ ਇਹਨਾਂ ਬਿਲਕੁਲ ਸਾਫ਼ ਪਾਣੀ ਪਾ ਦਿੱਤਾ ਅੱਜ ਇਹ ਗੱਲਾਂ ਕਰਦੇ ਨੇ ਹੋਰ ਵਧਾਉਣ ਦੀਆਂ ਇਹ ਤਾਂ ਪਹਿਲਾਂ ਘਟਾ ਚੁੱਕੇ ਨੇ 200 ਕਿਊਸਕ ਫੁੱਟ ਪਾਣੀ ਤਾਂ ਇਹਦਾ ਹਾਂਜੀ ਲੱਗਦਾ ਕਿ ਵੀ ਜੋ ਪੰਜਾਬ ਸਰਕਾਰ ਹੈ ਉਹ ਪੰਜਾਬ ਦੇ ਜੋ ਕਿਸਾਨ ਨੇ ਜੋ ਪੰਜਾਬ ਦੇ ਬਿਸਤਰੀਕ ਨੇ ਉਹਨਾਂ ਧੱਕਾ ਕਰ ਰਹੀ ਹੈ ਬਿਲਕੁਲ ਧੱਕਾ ਕਰ ਰਿਹਾ ਦੇਖੋ ਇੱਕ ਧੱਕਾ ਇੱਥੇ ਹੋਰ ਦੱਸ ਦਿੰਨੇ ਆ ਤੁਹਾਨੂੰ ਇਹ ਨਹਿਰ ਦੇ ਵਿੱਚੋਂ ਸਾਨੂੰ ਸਿੰਚਾਈ ਲਈ ਇੱਕ ਤੋਪਕਾ ਵੀ ਲਾਊਡ ਨਹੀਂ ਹੈਗਾ ਸਾਡੀ ਇਸ ਵੈਲਟ ਨੂੰ ਪਿੱਛੇ ਅਸੀਂ ਸੰਪਰਕ ਵੀ ਕਰਿਆ ਇਹਨਾਂ ਨਾਲ ਉਦੋਂ ਇਹਨਾਂ ਨੇ ਬਿਲਕੁਲ ਮਨਾਂ ਕਰਤਾ ਅੱਜ ਹੁਣ ਕਹਿੰਦੇ ਨੇ ਪ੍ਰੋਪੋਜ਼ਲਾਂ ਦੇ ਦਿਓ ਪ੍ਰੋਪੋਜ਼ਲਾਂ ਦੇਵਾਂਗੇ ਜਦ ਨੂੰ ਨਹਿਰ ਪੱਕੀ ਕਰਕੇ ਇੱਥੇ ਦੀ ਟ੍ਰਾਂਸਪੋਰਟ ਕਰਕੇ ਕਿਤੇ ਹੋਰ ਮਾਰਨੇ ਨੇ ਪ੍ਰੋਪੋਜ਼ਲਾਂ ਸਾਡੀਆਂ ਫੈਲਾ ਚ ਪੰਜਾਂ ਰਹਿ ਜਾਣੀਆਂ ਨੇ ਹਾਂਜੀ ਸਾਡੇ ਹਿੱਸੇ ਕੀ ਆਉਂਦਾ ਸੀ ਨਾ ਸੀ ਇਹਦੇ ਵਿੱਚ ਉਹ ਪੀਣ ਨੂੰ ਪਾਣੀ ਲੈਂਦੇ ਸੀ ਨਾ ਸੀ ਖੇਤੀ ਲਈ ਲੈਂਦੇ ਸੀ ਸਾਡੇ ਹਿੱਸੇ ਸੀਗਾ ਸਿਰਫ ਰੀਚਾਰਜ ਵਾਟਰ ਜਿਨੇ ਸਾਡੇ ਏਰੀਏ ਨੂੰ ਦਾ ਜਿਹੜਾ ਵਾਟਰ ਲੈਵਲ ਆ ਉਹਨੂੰ ਸਟੇਬਲ ਰੱਖਿਆ ਹੋਇਆ ਹਾਂਜੀ ਇਹ ਉਹ ਵੀ ਰੈਂਡ ਦੇਣਾ ਚਾਹੁੰਦਾ ਸਾਡੇ ਕੋਲੇ ਜੀ ਹੁਣ ਤੁਹਾਡੀ ਅਫਸਰਾਂ ਨਾਲ ਗੱਲਬਾਤ ਹੋਈ ਆ ਕੋਈ ਗੱਲ ਸਿੱਟੇ ਤੇ ਪਹੁੰਚੀ ਆ ਕਿਤੇ ਨੇ ਫਿਲਹਾਲ ਸਿੱਟੇ ਤੇ ਨਹੀਂ ਪਹੁੰਚੀ ਵਾ ਸਿੱਟੇ ਤੇ ਤਾਂ ਇੰਨਾ ਹੀ ਪਹੁੰਚੀ ਆ ਉਹ ਵੀ ਬਹੁਤ ਮੁਸ਼ਕਲ ਨਾਲ ਇਹਨਾਂ ਨੇ ਕਹਿੰਦੇ ਹਾਂ ਬੰਦ ਕਰਾ ਦਿੱਤਾ ਪਰ ਇੱਥੇ-ਇੱਥੇ ਬੰਦ ਕਰਾਇਆ ਅਜੇ ਜਿਹੜੀਆਂ ਸੈੱਡਾਂ ਤੇ ਹੋਰ ਚੱਲ ਰਹੀਆਂ ਨੇ ਉਹਦੀ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਹੋਈ ਵੀ ਉਹ ਬੰਦ ਹੋ ਗਿਆ ਜਾਂ ਨਹੀਂ ਹੋਇਆ ਅਗਲਾ ਐਕਸ਼ਨ ਕੀ ਹੋਊ ਤੁਹਾਡਾ ਪਤਾ ਨਹੀਂ ਉਹਨਾਂ ਐਕਸ਼ਨ ਅੱਜ ਇਸ ਮੁੱਦੇ ਤੇ ਲਗਾਤਾਰ ਖਨੌਰੀ ਵਿਖੇ ਜਿੱਥੇ ਸਾਡੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਮਰਨਵਰਤ ਤੇ ਬੈਠੇ ਨੇ ਸਪੈਸ਼ਲ ਮੀਟਿੰਗ ਚੱਲ ਰਹੀ ਆ ਪੂਰੇ ਪੰਜਾਬ ਦੀ ਤੇ ਉੱਥੋਂ ਜੋ ਮਤਲਬ ਨਿਕਲ ਕੇ ਆਊਗਾ ਜੋ ਫੈਸਲਾ ਆਊਗਾ ਇਹ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਨੂੰ ਭਰੋਸੇ 'ਚ ਲੈ ਕੇ ਅਸੀਂ ਮਤਲਬ ਬਿਜਾਰ ਕੰਮ ਹੋ ਰਿਹਾ ਆਵਾਜ਼ ਉਠਾਈ ਆ ਉਥੋਂ ਜੋ ਆਦੇਸ਼ ਹੋਊਗਾ ਸਾਨੂੰ ਉਹਦੇ ਤੇ ਫਲ ਚੜਾਵਾਂਗੇ ਆਪਣਾ ਅਫਸਰ ਨੇ ਉਹਨਾਂ ਨੂੰ ਉਹਨਾਂ ਨੂੰ ਬਿਨਾਂ ਦੱਸੇ ਕੰਮ ਸ਼ੁਰੂ ਕਰ ਦੇਣਾ ਆ ਦੇਖੋ ਇੱਕ ਮਿੰਟ ਆ ਦੇਖੋ ਆ ਦੇਖੋ ਸਮਝ ਆ ਰਿਹਾ ਆ ਦੇਖੋ yellow notification ਆਉਂਦਾ ਬੈਡ ਫੁੱਟਾ ਸਾਈਡ ਲਾਈਨ